ਭਾਰਤ ਵਿੱਚ ਜਾਤੀ ਪ੍ਰਥਾ ਦਾ ਜਿਸ ਤਰ੍ਹਾਂ ਦਾ ਪ੍ਰਬੰਧ ਚੱਲਦਾ ਰਿਹਾ ਤੇ ਅਜੇ ਵੀ ਉਹਦੇ ਕਾਫੀ ਰਹਿੰਦ ਖੂੰਹਦ ਜਿਹੜੀ ਪਈ ਹੋਈ ਹੈ, ਤਾਂ ਉਹ ਸਾਰੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਦਲਿਤ ਹੈ, ਜਿਹੜੇ ਆਦੀਵਾਸੀ ਹੈ, ਉਹਨਾਂ ਦੇ ਨਾਲ ਜਾਤੀ ਪ੍ਰਥਾ ਦੇ ਕਰਕੇ ਕਿਸ ਤਰ੍ਹਾਂ ਦਾ ਸ਼ੁਰੂ ਤੋਂ ਵਿਵਹਾਰ ਹੁੰਦਾ ਰਿਹਾ, ਕਿਸ ਤਰ੍ਹਾਂ ਦਾ ਵਤੀਰਾ ਜਿਹੜਾ ਸਵਰਨ ਜਾਤੀਆਂ ਦਾ ਉਹਨਾਂ ਪ੍ਰਤੀ ਰਿਹਾ, ਸਮਾਜ ਵਿੱਚ ਉਹਨਾਂ ਪ੍ਰਤੀ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਸੀ ਉਹਨਾਂ ਦੀ। ਇਸ ਨੂੰ ਲੈ ਕੇ ਅਸੀਂ ਜਦੋਂ ਨਜ਼ਰ ਮਾਰਦੇ ਹਾਂ ਕੇਰਲਾ ਦੇ ਵੱਲ, ਤੇ ਕੇਰਲਾ ਦੇ ਵਿੱਚ ਜਿੱਥੇ ਕੋਟਿਆਮ ਜਿਹੜਾ ਜ਼ਿਲ੍ਹਾ ਹੈ, ਉਸ ਦੇ ਵਿੱਚ ਵਾਇਕੌਮ, ਜਿੱਥੇ ਕਿ ਮਹਾਦੇਵ ਦਾ ਮੰਦਿਰ ਹੈ, ਉੱਥੇ ਬਕਾਇਦਾ ਜਿਹੜਾ ਸੱਤਿਆਗ੍ਰਹਿ ਇਸ ਗੱਲ ਨੂੰ ਲੈ ਕੇ ਕੀਤਾ ਗਿਆ ਕਿ ਉੱਥੇ ਦੇ ਜਿਹੜੇ ਦਲਿਤ ਹੈ, ਉੱਥੋਂ ਦੇ ਜਿਹੜੇ ਆਦੀਵਾਸੀ ਹੈ, ਉਹਨਾਂ ਨੂੰ ਉਸ ਮੰਦਿਰ ਵਿੱਚ ਜਾਣ ਦੀ ਤਾਂ ਆਗਿਆ ਦੂਰ ਦੀ ਗੱਲ, ਉਹ ਉਸ ਮੰਦਿਰ ਦੇ ਲਾਗੇ ਤਿੰਨ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀਆਂ ਵੀ ਗਲੀਆਂ ਜਾਂ ਸੜਕਾਂ ਸੀ, ਉਹ ਉਸ ਉੱਤੇ ਤੁਰ ਨਹੀਂ ਸੀ ਸਕਦੇ, ਉਸ ਉੱਤੇ ਸਫ਼ਰ ਨਹੀਂ ਸੀ ਕਰ ਸਕਦੇ, ਉਸ ਉੱਤੇ ਜਾ ਨਹੀਂ ਸੀ ਸਕਦੇ। ਇਸ ਤਰ੍ਹਾਂ ਦੀ ਮਨਾਹੀ ਸੀ। ਤਾਂ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਚੌਵੀ ਦੇ ਵਿੱਚ ਉੱਥੇ ਈ ਵੀ ਰਾਮਾਸਵਾਮੀ ਪੈਰਿਆਰ ਨੇ ਇੱਕ ਜਿਹੜਾ ਵਾਇਕੌਮ ਮੰਦਰ ਅੰਦੋਲਨ ਜਿਹੜਾ ਸ਼ੁਰੂ ਕੀਤਾ, ਸੱਤਿਆਗ੍ਰਹਿ ਸ਼ੁਰੂ ਕੀਤਾ, ਤੇ ਉਸ ਸੱਤਿਆਗ੍ਰਹਿ ਦੀ ਇਸ ਫਰਵਰੀ ਦੇ ਮਹੀਨੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਸ਼ਤਾਬਦੀ ਮਨਾਈ ਗਈ, ਸੌ ਸਾਲਾ ਮਨਾਇਆ ਗਿਆ। ਔਰ ਉਸ ਦੇ ਵਿੱਚ ਜਿਹੜਾ ਸੌ ਸਾਲਾ ਮਨਾਇਆ ਗਿਆ, ਉਸ ਦੇ ਵਿੱਚ ਇੱਕ ਖੂਬਸੂਰਤੀ ਇਹ ਸੀ ਕਿ ਉੱਥੇ ਜਿਹੜੇ ਆਦੀਵਾਸੀ ਭਾਈਚਾਰੇ ਚੋਂ ਸਿੱਖ ਬਣੇ ਆ ਤੇ ਉਹਨਾਂ ਨੇ ਉੱਥੇ ਬਹੁਜਨ ਦਰਾਵੜ ਪਾਰਟੀ ਬਣਾਈ ਹੈ, ਉਸ ਦੀ ਅਗਵਾਈ ਵਿੱਚ ਉਸ ਦਿਨ ਉੱਥੇ ਉਸ ਸ਼ਤਾਬਦੀ ਨੂੰ ਮਨਾਉਣ ਦੇ ਲਈ ਦਸਤਾਰ ਮਾਰਚ ਕੱਢਿਆ ਗਿਆ। ਉਸ ਦਸਤਾਰ ਮਾਰਚ ਤੋਂ ਨਾਲ ਜੁੜਦੀ ਗੱਲ ਜਿਹੜੀ ਹੈ ਕਿ ਉੱਨੀ ਸੌ ਚੌਵੀ ਦੇ ਵਿੱਚ ਜਦੋਂ ਇਹ ਸੱਤਿਆਗ੍ਰਹਿ ਸ਼ੁਰੂ ਹੋਇਆ ਸੀਗਾ, ਵਾਇਕੌਮ ਮੰਦਰ ਸੱਤਿਆਗ੍ਰਹਿ, ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਸ ਦੀ ਉੱਥੇ ਜਾ ਕੇ ਹਮਾਇਤ ਕੀਤੀ। ਭਾਈ ਲਾਭ ਸਿੰਘ ਔਰ ਇੱਕ ਹੋਰ ਜਿਹੜੇ ਸਿੰਘ ਸੀ, ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਇਸ ਗੱਲ ਲਈ ਮਦਦ ਵੀ ਕੀਤੀ ਔਰ ਤਿੰਨ ਸੌ ਦਿਨ ਤੱਕ ਉੱਥੇ ਉਹਨਾਂ ਨੇ ਲੰਗਰ ਵੀ ਚਲਾਇਆ ਸੱਤਿਆਗ੍ਰਹਿੀਆਂ ਦੇ ਲਈ। ਤਾਂ ਇਸ ਦੇ ਵਿੱਚ ਜਿਹੜੀ ਇਹ ਸ਼ਤਾਬਦੀ ਮਨਾਈ ਗਈ, ਉਹ ਸਾਨੂੰ ਉਹ ਸਾਰੇ ਦਿਨਾਂ ਦੀ ਯਾਦ ਤਾਜ਼ਾ ਕਰਾਉਂਦੀ ਹੈ ਜਦੋਂ ਜਾਤ ਪ੍ਰਥਾ ਦਾ ਜ਼ੋਰ ਸੀ ਤੇ ਉਸ ਜ਼ੋਰ ਦੇ ਤਹਿਤ ਕਿਸ ਤਰ੍ਹਾਂ ਜਿਹੜਾ ਹੈ ਦਲਿਤਾਂ ਨੂੰ, ਆਦੀਵਾਸੀਆਂ ਨੂੰ ਜਿਹੜਾ ਦਬਾ ਕੇ ਰੱਖਿਆ ਜਾਂਦਾ ਸੀ, ਕਿਸ ਤਰ੍ਹਾਂ ਦੀ ਸਥਿਤੀ ਸੀ ਉਹਨਾਂ ਦੀ ਸਮਾਜ ਦੇ ਵਿੱਚ। ਇਹ ਜਿਹੜੀ ਸਾਰੀ ਗੱਲ ਹੈ, ਇਸ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ ਤੇ ਮੁੱਖ ਤੌਰ ਤੇ ਸਾਡਾ ਜਿਹੜਾ ਫੋਕਸ ਹੈ ਇਸ ਦੇ ਉੱਤੇ ਕਿ ਕਿਸ ਤਰ੍ਹਾਂ ਜਿਹੜਾ ਸਿੱਖ ਸਮਾਜ ਨੇ ਉਹ ਸਾਰੀ ਜਾਤੀ ਪ੍ਰਥਾ ਦੇ ਖਿਲਾਫ ਲੜਾਈ ਲੜਨ 'ਚ ਉਹਨਾਂ ਦੀ ਮਦਦ ਕੀਤੀ, ਔਰ ਨਾਲ ਦੀ ਨਾਲ ਦੂਸਰਾ ਪਾਸਾ ਅਸੀਂ ਜਦੋਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਸਿੱਖ ਸਮਾਜ ਬਾਅਦ ਵਿੱਚ ਆਪ ਹੀ ਉਸ ਜਾਤੀ ਪ੍ਰਥਾ ਦੇ ਵਿੱਚ ਵੀ ਉਲਝਦਾ ਚਲਾ ਗਿਆ। ਇਹ ਜਿਹੜੀ ਸਾਰੀ ਸਥਿਤੀ ਹੈ, ਇਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਲਈ ਅੱਜ ਸਾਡੇ ਨਾਲ ਜੁੜੇ ਨੇ ਉੱਘੇ ਸਿੱਖ ਵਿਦਵਾਨ, ਸੀਨੀਅਰ ਜਰਨਲਿਸਟ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਕਿ ਖਾਸ ਕਰਕੇ ਸਿੱਖ ਸਮਾਜ, ਸਿੱਖ ਰਾਜਨੀਤੀ, ਸਿੱਖ ਇਤਿਹਾਸ ਤੇ ਉਹਨਾਂ ਦੀ ਬੜੀ ਡੂੰਘੀ ਜਿਹੜਾ ਅਧਿਐਨ ਹੈ ਔਰ ਉਸ ਦੇ ਬਾਰੇ ਸਾਰਾ ਉਹਨਾਂ ਦੀ ਇੱਕ ਆਪਣੀ ਸਮਝ ਹੈ ਸਾਰੀਆਂ ਜਿਹੜੀਆਂ ਘਟਨਾਵਾਂ। ਤੇ ਹੁਣ ਜਿਹੜੀ ਉੱਥੇ ਸ਼ਤਾਬਦੀ ਮਨਾਈ ਗਈ ਹੈ ਵਾਈਕੋਮ ਮੰਦਰ ਸੱਤਿਆਗ੍ਰਹਿ ਦੀ, ਉੱਥੇ ਉਹ kendrisinghsabha ਦੇ ਨੁਮਾਇੰਦੇ ਦੇ ਤੌਰ ਤੇ ਵੀ ਜਾ ਕੇ ਵੀ ਆਏ ਆ, ਉੱਥੇ ਜਿਹੜੇ ਸਿੱਖ ਸਜੇ ਹੋਏ ਆ ਉਹਨਾਂ ਨੂੰ ਵੀ ਮਿਲ ਕੇ ਆਏ ਆ, ਤੇ ਉਹਨਾਂ ਨੇ ਬਕਾਇਦਾ ਇਸ ਦੇ ਬਾਰੇ ਉੱਥੇ ਜੋ ਕੁਝ ਦੇਖਿਆ ਅੱਜ ਦੀ ਪਰਿਸਥਿਤੀਆਂ ਦੇ ਵਿੱਚ, ਤੇ ਉਹ ਜਿਹੜਾ ਇਤਿਹਾਸਕ ਜਿਹੜੀ ਤੱਥ ਹੈ ਜਿਹਦੇ ਮੈਂ ਤੁਹਾਡੇ ਸਾਹਮਣੇ ਰੱਖੇ ਹੈ, ਤੇ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਭੂਮਿਕਾ, ਇਹ ਸਾਰੇ ਨੂੰ ਅਸੀਂ ਲੈ ਕੇ ਉਹਨਾਂ ਤੋਂ ਇਹ ਜਾਣਨਾ ਚਾਹਾਂਗੇ ਕਿ ਉਹਨਾਂ ਨੇ ਉੱਥੇ ਕਿਸ ਤਰ੍ਹਾਂ ਮਹਿਸੂਸ ਕੀਤਾ ਤੇ ਇਹ ਸਾਰਾ ਜਿਹੜੀ ਘਟਨਾ ਹੈਗੀ ਹੈ ਇਸ ਦੇ ਕੀ ਇਤਿਹਾਸਕ ਅਰਥ ਨੇ ਤੇ ਮੌਜੂਦਾ ਪ੍ਰਸੰਗ ਵਿੱਚ ਇਸ ਨੂੰ ਅਸੀਂ ਕਿਸ ਤਰ੍ਹਾਂ ਦੇਖੀਏ। ਇਹ ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਤੁਸੀਂ ਜਾ ਕੇ ਆਏ ਹੋ ਉੱਥੇ ਵਾਈਕੋਮ ਦੇ ਵਿੱਚ ਜਿਹੜੀ ਹੁਣ ਬਕਾਇਦਾ ਸ਼ਤਾਬਦੀ ਮਨਾਈ ਗਈ ਹੈ, ਉੱਨੀ ਸੌ ਚੌਵੀ 'ਚ ਜਿਹੜਾ ਸੱਤਿਆਗ੍ਰਹਿ ਉੱਥੇ ਹੋਇਆ ਸੀ, ਤਾਂ ਕਿਸ ਤਰ੍ਹਾਂ ਤੁਹਾਨੂੰ ਲੱਗਿਆ?
ਦੇਖੋ, ਇਹ ਜਿਹੜੇ ਸੌ ਸਾਲਾਂ ਮਨਾਇਆ ਗਿਆ ਸਾਊਥ ਦੇ ਵਿੱਚ, ਵਾਈਕੋਮ ਦੇ ਵਿੱਚ, ਇਹ ਇਹ ਉਹਦੀ ਵਰਸੀ ਸੀ ਜਿਹੜਾ ਉੱਨੀ ਸੌ ਚੌਵੀ ਦੇ ਵਿੱਚ ਪਹਿਲਾਂ ਇੱਥੇ ਸੱਤਿਆਗ੍ਰਹਿ ਹੋਇਆ। ਸੱਤਿਆਗ੍ਰਹਿ ਦਾ ਮਤਲਬ ਆਪਾਂ ਅੱਜ ਕੱਲ੍ਹ ਘੱਟ ਸ਼ਬਦ ਵਰਤਿਆ ਜਾਂਦਾ। ਇਹ ਫਰੀਡਮ ਮੂਵਮੈਂਟ ਵੇਲੇ ਸੱਤਿਆਗ੍ਰਹਿ ਸ਼ਬਦ ਆਮ ਵਰਤਦਾ ਸੀ, ਜਿੰਨਾ ਚਿਰ ਗਾਂਧੀ ਸੱਤਿਆਗ੍ਰਹਿ ਕਰਦੇ, ਮਹਾਤਮਾ ਗਾਂਧੀ ਕਰਦੇ ਹੁੰਦਾ ਸੀ ਸੱਤਿਆਗ੍ਰਹਿ। ਉਹ ਸੱਤਿਆਗ੍ਰਹਿ ਦਾ ਮਤਲਬ ਹੁੰਦਾ ਪੀਸਫੁਲ protest ਸੀ ਸਾਰੇ, ਤੇ ਇਹੀ ਹਾਂ ਰੋਸ ਪ੍ਰਗਟ ਕਰਦੇ ਹੁੰਦੇ ਸੀ, ਕੋਈ ਉਸ ਕਿਸਮ ਦਾ ਧਰਨੇ ਹੋਰ ਸਾਰੇ ਇਹ ਇਹ ਵਗੈਰਾ ਹੁੰਦੇ ਸੀਗੇ।
ਸ਼ਾਂਤਮਈ ਢੰਗ ਨਾਲ ਆਪਣਾ ਰੋਸ ਪ੍ਰਗਟ ਕਰਨਾ।
ਉਹ ਉਸੇ ਕਿਸਮ ਦਾ ਕੰਮ ਉਹਨਾਂ ਦਿਨਾਂ ਦੇ ਵਿੱਚ ਉੱਨੀ ਸੌ ਚੌਵੀ ਦੇ ਵਿੱਚ ਪੇਰੀਅਰ ਜਿਹਨੂੰ ਕਹਿੰਦੇ ਆ, ਈ ਐਮ ਰਾਮਾਸਵਾਮੀ ਹੈ, ਜਿਹਦਾ ਛੋਟਾ ਛੋਟਾ ਨਾਂ ਪੇਰੀਅਰ ਲਿਖਿਆ ਜਾਂਦਾ, ਜਿਹਨੇ ਸਾਊਥ ਵਿੱਚ ਦਰਾਵੜ ਮੂਵਮੈਂਟ ਸ਼ੁਰੂ ਕੀਤੀ ਸੀ ਤੇ ਉਹਦਾ ਨਾਮ ਬਹੁਤ ਵੱਡਾ ਹੈ। ਉਹ ਚੀਫ ਮਿਨਿਸਟਰ ਵੀ ਬਣਿਆ ਸੀ ਕਿਤੇ ਪੰਜਾਹ ਦੇ ਲਾਗੇ ਛਾਗੇ, ਤੇ ਉਹਦਾ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਡੀਐਮਕੇ ਪਾਰਟੀ ਹੋਰ ਸਾਰੀ ਜਿਹੜੀ ਮੂਵਮੈਂਟ ਹੈ ਸਾਊਥ ਵਿੱਚ, ਖਾਸ ਕਰਕੇ ਤਾਮਿਲਨਾਡੂ ਦੇ ਵਿੱਚ ਜਿਹੜੀ ਅਨਟੱਚੇਬਿਲਟੀ ਕੀ ਜਾਂ ਦਲਿਤਾਂ ਦੀ ਬਹਾਲੀ ਲਈ ਸਾਰਾ ਕੁਛ ਉਹਨਾਂ ਨੂੰ ਬਰਾਬਰ ਦੇ ਰਾਈਟ ਲਈ ਕੀਤਾ ਕੰਮ, ਉਸੇ ਪੇਰੀਆਰ ਨੇ ਕੀਤਾ। ਉਹ ਪੇਰੀਆਰ ਨੇ ਉੱਥੇ ਸ਼ੁਰੂ ਕੀਤਾ ਸੀ ਕੰਮ ਉੱਨੀ ਸੌ ਚੌਵੀ ਦੇ ਵਿੱਚ। ਉੱਨੀ ਸੌ ਚੌਵੀ ਦੇ ਵਿੱਚ ਜਾ ਕੇ ਜਦੋਂ ਪੇਰੀਆਰ ਨੇ ਸ਼ੁਰੂ ਕੀਤਾ ਤਾਂ ਉਸ ਵੇਲੇ ਸਾਡੇ ਇੱਧਰ ਗੁਰਦੁਆਰਾ ਸੁਧਾਰ ਮੂਵਮੈਂਟ ਚੱਲ ਰਹੀ ਸੀ, ਗੁਰੂ ਕੇ ਬਾਗ ਦਾ ਚਾਬੀਆਂ ਵਾਲਾ ਮੋਰਚਾ ਅਸੀਂ ਜਿੱਤ ਲਿਆ ਸੀ, ਗੁਰੂ ਕੇ ਬਾਗ ਦਾ ਮੋਰਚਾ ਵੀ ਜਿੱਤ ਲਿਆ ਸੀ ਆਲਮੋਸਟ। ਤੇ ਉਸ ਵੇਲੇ ਫਿਰ ਉੱਨੀ ਸੌ ਚੌਵੀ ਦੇ ਵਿੱਚ ਅਜੇ ਅਜੇ ਜਦੋਂ ਉੱਧਰ ਸ਼ੁਰੂ ਹੋਇਆ ਕੰਮ ਤਾਂ ਅਜੇ ਇੱਥੇ ਜੈਤੋ ਦਾ ਮੋਰਚਾ ਜਿਹੜਾ ਅਪ੍ਰੈਲ ਉੱਨੀ ਸੌ ਚੌਵੀ ਨੂੰ ਚੱਲਿਆ, ਉਹ ਅਜੇ ਚੱਲਿਆ ਨਹੀਂ ਸੀਗਾ, ਉਹ ਵੀ ਸੱਤ ਅੱਠ ਮਹੀਨੇ ਚੱਲਿਆ, ਪੱਚੀ ਕਾਫੀ ਮਹੀਨੇ ਚੱਲਿਆ ਸੀ। ਉਹਨਾਂ ਦਿਨਾਂ 'ਚ, ਉਸ ਐਜੀਟੇਸ਼ਨ ਦੇ ਦਿਨਾਂ ਦੇ ਵਿੱਚ ਸਾਡੀ ਜਿਹੜੀ ਅਪਰੋਚ ਸੀ, ਸਾਡੇ ਸਿੱਖ ਲੀਡਰਾਂ ਦੀ ਅਪਰੋਚ ਸੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਸੀ ਬਣੀ ਹੋਈ ਸੀ ਜਿਹਦਾ ਪਿੱਛੋਂ ਨਾਂ ਵੀ ਕਾਨੂੰਨੀ ਲੈਵਲ ਤੇ ਉਹੀ ਰੱਖਿਆ ਗਿਆ, ਗੁਰਦੁਆਰਾ ਐਕਟ ਵਿੱਚ ਵੀ ਉਹੀ ਨਾਂ ਰੱਖਿਆ ਗਿਆ। ਉਸ ਉਸ ਕਮੇਟੀ ਦੇ ਜਿਹੜੇ ਲੀਡਰ ਸੀ ਸ਼੍ਰੋਮਣੀ ਕਮੇਟੀ,
ਉਦੋਂ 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 ਉਹਦਾ ਕੋਈ ਕਾਨੂੰਨੀ ਸਟੇਟਸ ਨਹੀਂ ਸੀ।
ਬਿਲਕੁਲ ਨਹੀਂ ਸੀ। ਕਾਨੂੰਨੀ ਸਟੇਟਸ ਗੁਰਦੁਆਰਾ ਐਕਟ ਦੇ ਥੱਲੇ ਉੱਨੀ ਸੌ ਪੱਚੀ ਤੋਂ ਬਾਅਦ ਬਣਦਾ, ਤੇ ਅਸਲ ਵਿੱਚ ਤਾਂ ਜਿਹੜੀ ਪਹਿਲੀ ਚੋਣ ਹੋਈ ਹੈ ਇਹ ਉੱਨੀ ਸੌ ਛੱਬੀ ਚ ਹੋਈ ਹੈ। ਉਦੋਂ ਪਹਿਲਾਂ ਕਮੇਟੀ ਸੀ ਜਿਹੜੀ ਉਹ ਵਲੰਟੀਅਰ ਸੀ, ਆਪਣੇ ਲੈਵਲ ਤੇ ਬਣਾਈ ਸੀ ਸਿੱਖਾਂ ਨੇ, ਇੱਕ ਸੌ ਸੱਤਰ ਦੇ ਨੇੜੇ ਤੇ ਮੈਂਬਰ ਸੀ, ਵੱਡੇ punjab ਦੇ ਵਿੱਚੋਂ ਲਏ ਵੇ, ਇਹ ਸਾਰੇ ਆਪਣੇ ਲੈਵਲ ਤੇ ਚੋਣ ਕੀਤੀ ਸੀ। ਆਪਣੇ ਲੈਵਲ ਤੇ ਚੋਣ ਜਦੋਂ ਇਹ ਇਹ ਅਕਤੂਬਰ ਬਾਰਾਂ ਉੱਨੀ ਸੌ ਵੀਹ ਨੂੰ ਇਹ ਪੁਜਾਰੀ ਛੱਡ ਕੇ ਅਕਾਲ ਤਖਤ ਨੂੰ ਭੱਜ ਗਏ ਸੀਗੇ, ਜਾਂ ਦਲਿਤ ਅੰਦਰ ਲੈ ਕੇ ਗਏ ਸੀ, ਦੇਗ ਉਹਨਾਂ ਦੀ ਅਕਾਲ ਤਖਤ ਦੇਗ ਅੱਗੇ ਪ੍ਰਵਾਨ ਕਰਾਈ ਗਈ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬੈਠ ਕੇ ਸਾਰੇ ਆਪਣੇ ਲੋਕਾਂ ਨੇ ਪੜ੍ਹੇ ਸੀਗੇ ਤੇ ਪੁਜਾਰੀ ਉੱਥੋਂ ਚਲੇ। ਉਦੋਂ ਉਸ ਵੇਲੇ ਹੀ ਦੂਜ ਕੁਛ ਦਿਨਾਂ ਬਾਅਦ ਹੀ ਐਸ ਜੀ ਪੀ ਸੀ ਦੀ ਕਮੇਟੀ ਬਣ ਗਈ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ। ਉਹੀ ਫਿਰ ਇਹ ਇਹਨਾਂ ਨੇ ਨਾਂ ਨਹੀਂ ਬਦਲਣ ਦਿੱਤਾ, ਉਹੀ ਐਕਟ ਦੇ ਥੱਲੇ ਚੱਲੀ ਹੈ। ਉਹ ਕਮੇਟੀ ਦਾ ਬੜੀ ਸਰ ਸਰਗਰਮ ਭੂਮਿਕਾ ਸੀ। ਦੇਖੋ ਜੀ, ਉਸ ਨੂੰ ਅਸੀਂ ਸਿੰਘ ਸਭਾ ਲਹਿਰ ਕਹਿੰਦੇ ਹਾਂ। ਸਿੰਘ ਸਭਾ ਲਹਿਰ ਦੇ ਅਸਰ ਥੱਲੇ ਸੀ ਸਾਰੀ ਜਿਹੜੀ ਅਠਾਰਾਂ ਸੌ ਸੱਤਰ ਪਝੱਤਰ ਚ ਸਿੰਘ ਸਭਾ ਲਹਿਰ ਸ਼ੁਰੂ ਹੋਈ ਹੈ, ਅਠਾਰਾਂ ਸੌ ਤਿਹੱਤਰ ਚ ਅੰਮ੍ਰਿਤਸਰ ਤੋਂ ਪਹਿਲਾਂ ਸ਼ੁਰੂ ਹੋਈ, ਫਿਰ ਅਠਾਰਾਂ ਸੌ ਉਨਾਸੀ ਦੇ ਨੇੜੇ ਲਾਹੌਰ ਵਿੱਚ ਸਿੰਘ ਸਭਾ ਬਣੀ। ਉਦੋਂ ਤੋਂ ਇਹ ਸਾਰੀ ਮੂਵਮੈਂਟ ਚੱਲਦੀ ਸੀ। ਸਿੰਘ ਸਭਾ ਦੀ ਮੂਵਮੈਂਟ ਕਰਕੇ ਹੀ ਦਰਬਾਰ ਸਾਹਿਬ ਦੇ ਪਰਿਕਰਮਾ ਵਿੱਚੋਂ ਮੂਰਤੀਆਂ ਕੱਢੀਆਂ ਗਈਆਂ ਤੇ ਸਿੱਖਾਂ ਦੀ ਵੱਖਰੀ ਆਇਡੈਂਟੀਟੀ।
ਇਹ ਸਾਹਿਬ, ਆਪਾਂ ਵਾਇਆ ਵਾਇਆਕੌਮ ਉੱਤੇ ਹੀ ਆਪਾਂ ਕੰਸੰਟਰੇਟ ਕਰੀਏ, ਇੱਧਰ ਫਿਰ ਜ਼ਿਆਦਾ ਇਹ ਇਤਿਹਾਸ ਚੱਲ ਜਾਂਗੇ।
ਹਾਂ ਹਾਂ ਜ਼ਿਆਦਾ ਮੈਂ ਉਹ ਤੇ ਆਉਣਾ ਫਿਰ ਅਸੀਂ ਇਹ ਵਾਇਆਕਾਮ ਤਾਂ ਇੱਥੇ ਉਦੋਂ ਸਿੱਖ ਚਲੇ ਗਏ ਸੀਗੇ। ਐਸ ਜੀ ਪੀ ਸੀ ਨੇ ਬਕਾਇਦਾ ਡਿਸਪੈਚ ਕੀਤਾ ਸਾਰਾ ਇੱਕ ਜਥਾ, ਜਿਹੜਾ ਲਾਭ ਸਿੰਘ ਤੇ ਬਾਬਾ ਕਿਰਪਾਲ ਸਿੰਘ ਦੋਨੋਂ ਲੀਡਰ ਸੀ ਉਹਦੇ, ਉਹ ਗਏ ਉੱਥੇ। ਉਹਨਾਂ ਨੇ ਜਿਵੇਂ ਤੁਸੀਂ ਦੱਸਿਆ ਲੰਗਰ ਵੀ ਚਲਾਇਆ। ਲੰਗਰ ਤੋਂ ਮਹਾਤਮਾ ਗਾਂਧੀ ਬਹੁਤ ਅਪਸੈਟ ਸੀ ਸਾਰਾ ਬਾਤ, ਕਿਉਂਕਿ ਛੇ ਸੱਤ ਮਹੀਨੇ ਉਹ ਮੂਵਮੈਂਟ ਵੀ ਚੱਲੀ, ਕਾਫੀ ਮੂਵਮੈਂਟ ਚੱਲੀ ਵੱਡੀ।
ਤੇ ਉਹਨਾਂ ਦੀ ਜਿੱਤ ਵੀ ਹੋਈ। ਪੇਰੀਆਰ ਦੀ ਜਿਹੜੀ ਵਾਇਕੌਮ ਸੱਤਿਆਗ੍ਰਹਿ ਉਹਦੀ ਜਿੱਤ ਵੀ ਹੋਈ।
ਇੱਥੇ ਸਿੱਧਾ ਇੱਕ ਮੇਰਾ ਸਵਾਲ ਹੈ, ਉਹਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਮਹਾਤਮਾ ਗਾਂਧੀ ਵੀ ਉੱਥੇ ਪਹੁੰਚੇ ਤਾਂ ਉਹਨਾਂ ਜਦੋਂ ਪਹੁੰਚ ਕੇ ਉਹਨਾਂ ਦੀ ਕੋਸ਼ਿਸ਼ ਉੱਥੇ ਇਹ ਰਹੀ ਕਿ ਇਹ ਸੱਤਿਆਗ੍ਰਹਿ ਬੰਦ ਕੀਤਾ ਜਾਵੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਕਹਿੰਦੇ ਰਹੇ ਕਿ ਤੁਸੀਂ ਇੱਥੋਂ ਲੰਗਰ ਬੰਦ ਕਰੋ ਤੇ ਵਾਪਸ ਜਾਓ।
ਹੂੰ
ਤੇ ਇਹ ਸਾਰਾ ਕੁਝ ਜੋ ਕੁਝ ਵਾਪਰਿਆ ਇਹ ਕਿਉਂ ਸੀਗਾ?
ਬਿਲਕੁਲ ਬਿਲਕੁਲ।
ਕਿਉਂਕਿ ਗਾਂਧੀ ਤਾਂ ਆਪ ਸੱਤਿਆਗ੍ਰਹਿ ਦੇ ਰਾਹੀਂ ਆਜ਼ਾਦੀ ਦੇ ਅੰਦੋਲਨ ਨੂੰ ਵਧਾ ਰਹੇ ਸੀ ਅੱਗੇ, ਤੇ ਪਰ ਉਹਨਾਂ ਨੇ ਜਿਹੜੀ ਜਾਤ ਪ੍ਰਥਾ ਦੇ ਖਿਲਾਫ ਇਸ ਕਿਸਮ ਦਾ ਦਖਲ ਸੀਗਾ ਉਹਨਾਂ ਦਾ ਉਸ ਅੰਦੋਲਨ 'ਚ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਵੇਖੋ, ਸਾਰੀ ਗੱਲ ਦਾ ਇਹ ਬਿਲਕੁਲ ਠੀਕ ਆ ਤੁਹਾਡੀ ਗੱਲ। ਉਹ ਜਿਹੜਾ ਜਿਹੜਾ ਸੱਤਿਆ ਉਹ ਸਿਰਫ ਅਨਟਚੇਬਿਲਟੀ ਦੇ ਵਿਰੁੱਧ ਸੀ। ਉਂਝ ਤਾਂ ਆਪਣੇ ਆਪ ਨੂੰ ਸਨਾਤਨ ਹਿੰਦੂ ਕਹਿੰਦਾ ਸੀ, ਉਹ ਕਾਸਟ ਨੂੰ ਕਹਿੰਦਾ ਸੀ ਵੀ ਇਹ ਪੋਜ਼ਿਟਿਵ ਡਿਵੈਲਪਮੈਂਟ ਜਿਹਦੇ ਕਰਕੇ ਹਿੰਦੂ ਸਮਾਜ ਇਕੱਠਾ ਰਿਹਾ। ਇਹੀ ਇਸੇ ਗੱਲ ਤੇ, ਇਸੇ ਪ੍ਰਿੰਸੀਪਲ ਤੇ, ਇਸੇ ਵਿਚਾਰ ਦੇ ਆਧਾਰ ਤੇ, ਇਸ ਆਈਡੀਓਲੋਜੀ ਦੇ ਆਧਾਰ ਤੇ ਉਸ ਨੇ ਫਿਰ ਉੱਨੀ ਸੌ ਬੱਤੀ ਚ ਜਾ ਕੇ ਇਸ ਡਾਕਟਰ ਅੰਬੇਦਕਰ ਨਾਲ ਜਿਹੜੇ ਪੂਨਾ ਪੈਕਟ ਕੀਤਾ। ਪੂਨਾ ਪੈਕਟ ਵਿੱਚ ਇਹੀ ਸੀ ਵੀ ਹਿੰਦੂ ਸਮਾਜ ਇਕੱਠਾ ਰਹੇ, ਦਲਿਤ ਇਸੇ ਦੇ ਫੋਲਡ 'ਚ ਰਹਿਣ, ਇਸੇ ਦੇ ਵਿੱਚ ਰਹਿਣ, ਪਰ ਅਸੀਂ ਇਹਨਾਂ ਨੂੰ ਰਿਜ਼ਰਵੇਸ਼ਨ ਦੇ ਦਿਆਂਗੇ। ਉੱਨੀ ਸੌ ਬੱਤੀ ਦਾ ਜਿਹੜਾ ਹੋਇਆ, ਜਦੋਂ ਕਿ ਡਾਕਟਰ ਅੰਬੇਦਕਰ ਕਹਿੰਦਾ ਸੀ ਵੀ ਸਾਡਾ ਅਸੀਂ ਜਿਹੜੇ ਹਾਂ ਦਲਿਤ, ਅਸੀਂ ਕੁਛ ਨਹੀਂ, ਅਨਟੱਚੇਬਲ ਦਲਿਤ, ਅਸੀਂ ਕੁਛ ਨਹੀਂ ਵੱਡੇ ਹਿੰਦੂ ਸਮਾਜ ਤੋਂ ਲੈਣਾ, ਸਾਨੂੰ ਸਦੀਆਂ ਤੋਂ ਬਹੁਤ ਦਰੜਿਆ ਹੋਇਆ, ਸਾਨੂੰ ਇਹਨਾਂ ਨੇ ਕਦੇ ਅੰਗ ਨਹੀਂ ਸਮਝਿਆ, ਤੇ ਇਸ ਕਰਕੇ ਸਾਨੂੰ ਅਸੀਂ ਤਾਂ ਫਿਰ ਵੱਖਰੀਆਂ ਹੀ ਸਾਡੀਆਂ ਜਿਹੜੀਆਂ ਕੰਸਟੀਚੁਐਂਸੀਆਂ ਚਾਹੀਦੀਆਂ ਤੇ ਵੱਖਰੇ ਹੀ ਸਾਨੂੰ ਰਿਜ਼ਰਵ ਸਾਡੀਆਂ ਸੀਟਾਂ ਚਾਹੀਦੀਆਂ, ਤੇ ਉੱਥੋਂ ਦਲਿਤ ਹੀ ਲੜੇ। ਜਦੋਂ ਇਹ ਮੰਗ ਪੂਰੀ ਹੋ ਕੇ ਉਹ ਲੈ ਆਇਆ ਉੱਨੀ ਸੌ ਤੀਹ ਤੀਹ ਇਕੱਤੀ ਦੇ ਵਿੱਚ, ਉਹ ਗੋਲਮੇਜ ਕਾਨਫਰੰਸ ਤੋਂ ਲੰਡਨ ਤੋਂ ਇੱਥੇ ਆਇਆ, ਤਾਂ ਗਾਂਧੀ ਬੜਾ ਔਖ ਹੋਇਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹਿੰਦੂ ਸਮਾਜ ਦੇ ਦੋ ਹਿੱਸੇ ਹੋਣ ਲੱਗੇ, ਪੱਚੀ ਪਰਸੈਂਟ ਦੇ ਨੇੜੇ ਤੇ ਦਲਿਤ ਸੀਗੇ, ਤੇ ਫਿਰ ਹਿੰਦੂ ਸਮਾਜ ਦਾ ਕੀ ਰਹਿਣਾ, ਫਿਰ ਤਾਂ ਬਰਾਬਰ ਹੀ ਮੁਸਲਮ ਸਮਾਜ ਦੇ ਬਰਾਬਰ ਹੀ ਰਹਿ ਜਾਂਦਾ, ਉਹ ਵੀ ਪੱਚੀ ਪਰਸੈਂਟ ਸੀ। ਤੇ ਇਸ ਕਰਕੇ ਵਾਦੀ ਇਸ ਕਰਕੇ ਉਹਨੇ ਫਿਰ ਪੂਨਾ ਪੈਕਟ ਕੀਤਾ ਸੀ। ਉਹੀ ਪੂਨਾ ਪੈਕਟ ਦੀ ਭੂਮਿਕਾ ਦੇ ਵਿੱਚ ਹੀ ਉਹ ਹਿੰਦੂ ਸਮਾਜ ਨੂੰ ਇਕੱਠਾ ਰੱਖਣ ਦੀ ਖਾਤਰ ਹੀ ਉਹ ਇੱਥੇ ਪਹੁੰਚਿਆ ਸੀ, ਵਾਇਕੌਮ ਪਹੁੰਚਿਆ ਸੀ, ਕੋਚੀਨ ਗਿਆ। ਕੋਚੀਨ ਦੇ ਵਿੱਚ ਉਹਨਾਂ ਦਿਨਾਂ ਵਿੱਚ ਜਿਹੜੀ ਸਾਡੀ ਸਾਰੀ ਕੰਟਰੀਬਿਊਸ਼ਨ ਸੀ, ਉਹਦੇ ਪਿੱਛੇ ਵੀ ਇੱਕ ਕਾਰਨ ਸੀ ਵੀ ਸਾਡਾ ਉੱਥੇ ਕੋਚੀਨ ਦੇ ਵਿੱਚ ਇੱਕ ਮਿਸ਼ਨ ਹੁੰਦਾ ਸੀ, ਮਿਸ਼ਨ ਮਿਸ਼ਨ ਜਿਹਨੂੰ ਅਸੀਂ ਸਿੱਖ ਮਿਸ਼ਨ ਕਹਿੰਦੇ ਹੁੰਦੇ ਸੀ।
ਸਿੱਖ ਮਿਸ਼ਨ, ਸਿੱਖ ਮਿਸ਼ਨ
ਉਹਦਾ ਉਹਦੇ ਉਹਦੇ ਇੱਥੋਂ ਜਲੰਧਰ ਤੋਂ ਸੀ ਹੀਰਾ ਸਿੰਘ, ਉਹਦੇ ਇੰਚਾਰਜ ਹੁੰਦੇ ਸੀਗੇ, ਤੇ ਜਿਹਦੇ ਬਾਰੇ ਬਾਅਦ ਚ ਸੇਖੋਂ ਸੇਖੋਂ ਨੇ ਆਪਣੇ ਸੰਤ ਸਿੰਘ ਸੇਖੋਂ ਨੇ ਵੀ ਲਿਖਿਆ, ਉਹ ਵੀ ਉੱਨੀ ਸੌ ਉੱਨੀ ਸੌ ਤੇਤੀ ਬੱਤੀ ਤੇਤੀ ਵਿੱਚ ਉੱਥੇ ਗਏ ਸੀਗੇ ਤੇ ਉਹ ਮਿਲਿਆ। ਹੀਰਾ ਸਿੰਘ ਦੇ ਬਾਰੇ ਲਿਖਦੇ ਆ ਵੀ ਉਹ ਮਿਸ਼ਨ ਦਾ ਇੰਚਾਰਜ ਸੀ। ਤੇ ਸਾਡੇ ਬੰਬੇ ਵੀ ਕੁਛ ਇੱਕ ਮਿਸ਼ਨ ਦਾ ਕਾਫੀ ਕੰਮ ਸੀ। ਉੱਥੋਂ ਉਹ ਸਾਊਥ ਵਿੱਚ ਸਿੱਖ ਬਣਾ ਰਹੇ ਸੀ, ਜਿਹਨੂੰ ਅਸੀਂ ਦੱਖਣੀ ਸਿੱਖ ਕਹਿੰਦੇ ਆ। ਉਹਨਾਂ ਦਿਨਾਂ 'ਚ ਜਿਹੜੇ ਆਦਿਵਾਸੀ ਤੇ ਦਲਿਤ ਲੋਕ ਕਾਫੀ ਸਿੱਖ ਬਣ ਗਏ ਸੀ। ਹੁਣ ਵੀ ਜਦੋਂ ਅਸੀਂ ਵਾਇਕੌਮ ਦੇ ਵਿੱਚ ਗਏ ਸੌ ਸਾਲਾਂ 'ਚ, ਇੱਥੇ ਦਲਿਤ ਸਿੱਖਾਂ ਦਾ
ਉਹਨਾਂ ਦਾ ਉਹਨਾਂ ਉਹਨਾਂ ਲੋਕਾਂ ਦਾ ਸਿੱਖ ਫਲਸਫੇ ਵੱਲ ਜਾਂ ਸਿੱਖ ਬਣਨ ਦੇ ਲਈ ਕਾਰਨ ਕੀ ਸੀ ਕਿ ਜਿਹੜੇ ਸਿੱਖ ਸਿਧਾਂਤ ਸੀ, ਜਿਸ ਤਰ੍ਹਾਂ ਅਸੀਂ ਜੇ ਗੱਲ ਕਰੀਏ ਤਾਂ ਸਮਾਜਿਕ ਬਰਾਬਰੀ ਜਾਂ ਸਮਾਜਿਕ ਨਿਆਂ, ਕੀ ਇਹ ਗੱਲਾਂ ਸੀ ਜਾਂ ਕੋਈ ਹੋਰ ਕਾਰਨ ਸੀ?
ਦੇਖੋ, ਕਾਰਨ ਇਹੀ ਸੀ ਸਾਰਾ। ਪਹਿਲੀ ਗੱਲ ਤਾਂ ਸਾਰੀ ਸਾਡੇ ਇੱਥੇ punjab 'ਚ ਬੈਠੇ ਸਿੱਖਾਂ ਨੂੰ ਬਿਲਕੁਲ ਨਹੀਂ ਪਤਾ, ਜਿੰਨੀ ਜਿੰਨੀ ਕੱਟੜ ਤੇ ਜਿੰਨੀ ਘਿਨਾਉਣੀ ਉੱਥੇ ਜਾਤ ਪਾਤ ਦੀ ਅਵਸਥਾ ਸਾਊਥ ਵਿੱਚ ਸੀ, ਤੁਸੀਂ ਸੋਚ ਨਹੀਂ ਸਕਦੇ। ਕੇਰਲਾ ਦੇ ਵਿੱਚ ਸਾਡੇ ਮੇਰੇ ਨਾਲ ਨੌਕਰੀ ਵੀ ਕਰਦੇ ਰਹੇ, ਪੱਤਰਕਾਰ ਵੀ ਰਹੇ ਆ ਸਾਰੇ, ਉਹ ਵੀ ਦੱਸਦੇ ਹੁੰਦੇ ਸੀ ਉਸ ਵੀ ਸਾਡੇ ਬੈਕਵਰਡ ਕਲਾਸਿਸ ਤੱਕ ਵੀ, ਦਲਿਤਾਂ ਦੀ ਗੱਲ ਛੱਡੋ, ਵੀ ਸਾਡੀਆਂ ਔਰਤਾਂ ਨੂੰ ਛਾਤੀਆਂ ਕੱਜਣ ਦੀ ਇਜਾਜ਼ਤ ਨਹੀਂ ਸੀਗੀ ਉੱਨੀ ਸੌ ਦਸ ਗਿਆਰਾਂ ਸੈਂਚੁਰੀ ਦੇ ਜਾਂ ਵੀਹਵੀਂ ਵੀਹਵੀਂ ਸਦੀ ਦੇ ਸ਼ੁਰੂ ਹੋਣ ਤੱਕ। ਫਿਰ ਉੱਥੇ ਨਰਾਇਣਾ ਗੁਰੂ ਕਹਿੰਦੇ ਆ, ਸ਼੍ਰੀ ਨਰਾਇਣਾ ਗੁਰੂ, ਉਹਨੇ ਉੱਥੇ ਬਹੁਤ ਬੜੀ ਮੂਵਮੈਂਟ ਚਾਈ ਜਿਹਦੇ ਚ ਫਿਰ ਉਹਨਾਂ ਨੂੰ ਕੱਪੜੇ ਪਾਉਣ ਦੀ ਇਜਾਜ਼ਤ ਦਿੱਤੀ। ਪਹਿਲਾਂ ਇਜਾਜ਼ਤ ਨਹੀਂ ਸੀ ਕਰਨਾ, ਈਵਨ ਤੁਸੀਂ ਕਹਿ ਸਕਦੇ ਹੋ ਬ੍ਰੈਸਟ ਟੈਕਸ ਵੀ ਲੱਗਦਾ ਹੁੰਦਾ ਸੀਗਾ। ਇਹੋ ਜਿਹੀ ਮਾੜੀ ਹਾਲਤ ਹੁੰਦੀ ਸੀਗੀ ਕਾਸਟ ਦੀ ਜਿਹੜੀ ਕਿ ਥੱਲੇ ਸੀ। ਸਾਊਥ ਵਾਲੇ ਬੰਦੇ ਜਿਹੜੇ ਸਾਡੇ ਚ ਦੱਖਣੀ ਸਿੱਖ ਬਣੇ ਆ, ਉਹ ਸਾਡੇ ਸਿੱਖਾਂ ਦੀ ਜਾਤ, ਦੇਖੋ ਗੁਰੂਆਂ ਦੇ ਪੀਰੀਅਡ ਵਿੱਚ ਜਾਤ ਪਾਤ ਵਿਰੁੱਧ ਇਹ ਸਾਰਾ ਸਿੱਖੀ ਦਾ ਰਾਈਜ਼ ਹੋਇਆ, ਸਿੱਖੀ ਦਾ ਵਿਕਾਸ ਹੀ ਇਸੇ ਚ ਹੋਇਆ। ਜੇ ਤੁਸੀਂ ਕਹੋ ਇੱਥੇ ਤਾਂ ਸਾਡੇ ਸਿੱਖ ਸਮਝਦੇ ਨੇ, ਬਾਹਰ ਸਿੱਖ ਜਿਹੜੇ ਵੀ ਸਿੱਖੀ ਬਾਰੇ ਸਮਝਦੇ ਆ ਸਾਰੀ ਗੱਲਬਾਤ punjab ਤੋਂ ਬਾਹਰ ਜਾਂ ਦਿੱਲੀ ਵਿੱਚ ਵੀ, ਉੱਥੇ ਸਾਰੇ ਇਹ ਸਮਝਦੇ ਆ ਵੀ ਇਹ ਇੱਕੋ ਇੱਕ ਧਰਮ ਸੀ ਜਿਹੜਾ ਜਾਤ ਪਾਤ ਦੇ ਵਿਰੁੱਧ ਬੜਾ ਜ਼ੋਰ ਸ਼ੋਰ ਨਾਲ ਖੜਾ ਹੋਇਆ ਤੇ ਖੜਾ ਹੋਇਆ ਸੀ ਸਾਰਾ ਜ਼ੋਰ ਸ਼ੋਰ ਸ਼ੋਰ ਨਾਲ ਸਾਰਾ ਜਾਤ ਪਾਤ ਦੇ ਖਿਲਾਫ। ਇਸੇ ਕਰਕੇ ਉਹਦੇ ਚ ਜਾਤ ਪਾਤ ਦੇ ਜਦੋਂ ਖਿਲਾਫ ਖੜੇ ਹੋਵੋਗੇ ਤਾਂ ਸਮਾਜਿਕ ਬਰਾਬਰਤਾ ਤੇ ਸਮਾਜਿਕ ਨਿਆਂ ਦੀ ਦੋਨੋਂ ਗੱਲਾਂ ਆਉਣਗੀਆਂ। ਇਸ ਵਿੱਚੋਂ ਹੀ ਸਾਡੀ ਜਿਹੜੀ politics ਸੀ ਉਦੋਂ, ਜਿਹੜੀ ਸਿਆਸਤ ਸੀ ਸਾਡੀ, ਇਹਦੇ ਵਿੱਚੋਂ ਫਲੋ ਕੀਤੀ ਸੀ ਉਹਨਾਂ ਦੇ ਉੱਨੀ ਸੌ ਚੌਵੀ ਦੇ ਦਿਨਾਂ ਦੇ ਵਿੱਚ। ਇਸੇ ਵਿੱਚੋਂ ਹੀ ਅਸੀਂ ਫਿਰ ਉੱਥੋਂ ਤੱਕ ਗਏ ਸੀ। ਸਾਡੇ ਬੰਦੇ ਉੱਥੇ ਇਕੱਲੇ ਬੰਦੇ ਵਾਈਕੌਮ ਦੇ ਵਿੱਚ ਨਹੀਂ ਸ਼ਾਮਲ ਹੋਏ, ਅਸੀਂ ਉਹਨਾਂ ਦਿਨਾਂ ਦੇ ਵਿੱਚ ਹੀ ਅੰਬੇਦਕਰ ਨੂੰ ਸਿੱਖ ਬਣਾਉਣ ਦੀਆਂ ਤਿਆਰੀਆਂ ਹੋ ਗਈਆਂ ਸੀ। ਬੰਬੇ ਵਿੱਚ ਖਾਲਸਾ ਕਾਲਜ ਸ਼ੁਰੂ ਹੋ ਗਿਆ ਸੀ, ਉਹ ਜਿਹੜਾ ਅਜੇ ਵੀ ਚੱਲ ਰਿਹਾ। ਤੇ ਉਹਨਾਂ ਦਿਨਾਂ ਵਿੱਚ ਇੱਕ ਪ੍ਰਿੰਟਿੰਗ press ਵੀ ਡਾਕਟਰ ਅੰਬੇਦਕਰ ਨੂੰ ਲਾ ਕੇ ਦਿੱਤੀ ਗਈ ਸੀ। ਇਹ ਸਾਰੀ ਕਾਰਵਾਈ ਆ ਮਾਸਟਰ ਤਾਰਾ ਸਿੰਘ ਜਾਂਦੇ ਰਹੇ, ਵੱਡੇ ਵੱਡੇ ਲੀਡਰ ਸਾਰੇ ਸਾਊਥ 'ਚ ਜਾਂਦੇ ਰਹੇ ਆ। ਇਹ ਉਸ ਪ੍ਰਸੰਗ ਵਿੱਚ
ਮਾਸਟਰ ਤਾਰਾ ਸਿੰਘ ਹੋਣੀ ਵੀ ਉੱਥੇ ਗਏ ਸੀਗੇ।
ਬਿਲਕੁਲ ਮਾਸਟਰ ਤਾਰਾ ਸਿੰਘ ਨੂੰ ਸੰਤ ਸਿੰਘ ਸੇਖੋਂ ਲਿਖਦਾ, ਜਿਵੇਂ ਮੇਰੇ ਕੋਲੇ ਇਸ ਕਿਸਮ ਦੀ ਉਹਦੀ ਆਟੋਬਾਇਓਗ੍ਰਾਫੀ ਵਿੱਚ ਮੇਰੀ ਸਵੈ ਜੀਵਨੀ, ਉਹਦੇ 'ਚ ਉਹਨੇ ਲਿਖਿਆ ਵੀ ਮਾਸਟਰ ਤਾਰਾ ਸਿੰਘ ਵੀ ਉੱਥੇ ਵਾਈਕੌਮ ਦੇ ਵਿੱਚ ਸੱਤਿਆਗ੍ਰਹਿ 'ਚ ਪਹੁੰਚਿਆ। ਸੱਤਿਆਗ੍ਰਹਿ ਦੇ ਵਿੱਚ ਜਿਹੜਾ ਅੱਛਾ, ਇਸ ਸੱਤਿਆਗ੍ਰਹਿ ਨੂੰ ਇਹ ਨਹੀਂ ਹੈ ਵੀ ਅਸੀਂ ਗਏ, ਅਸੀਂ ਉੱਥੇ ਜਾ ਕੇ ਮਹਿਸੂਸ ਕੀਤਾ ਵੀ ਉਸ ਦੀ ਥੋੜ੍ਹੀ ਘਣੀ ਲੋਕਾਂ 'ਚ ਹਜੇ ਵੀ ਰਹਿੰਦ ਖੂੰਹਦ ਹੈ, ਲੋਕ ਯਾਦ ਕਰਦੇ ਆ। ਉਸ ਵੇਲੇ ਉੱਨੀ ਸੌ ਵੀਹ ਉੱਨੀ ਸੌ ਚੌਵੀ ਵਿੱਚ ਹੀ ਜਿਹੜਾ ਟਾਈਮਜ਼ ਆਫ india ਨੇ ਕੁਚੀਨ ਡੇਟ ਲਾਈਨ ਤੋਂ ਇਹ ਖਬਰਾਂ ਵੀ ਦਿੱਤੀਆਂ, ਉਹ ਖਬਰਾਂ ਹਜੇ ਤੱਕ ਰਿਕਾਰਡ 'ਚ ਪਈਆਂ ਟਾਈਮਜ਼ ਆਫ india ਦੇ ਵਿੱਚ ਵੀ ਇਹ ਸਿੱਖ ਆਏ ਸੀ। ਸਿੱਖਾਂ ਦੀ ਗਿਣਤੀ ਵੱਖਰੀ ਤੋਂ ਵੱਖਰੀ ਦਿੱਤੀ ਜਾਂਦੀ ਹੈ ਕਿ ਕੋਈ ਬਾਰਾਂ ਕਹਿੰਦਾ, ਕੋਈ ਚੌਦਾਂ ਕਹਿੰਦਾ, ਕੋਈ ਕਿੰਨੇ, ਕੋਈ ਵੱਡਾ ਜਥਾ ਤੀਹ ਦਾ ਕਹਿੰਦਾ। ਇਸ ਕਰਕੇ ਉੱਥੇ ਵਾਲੇ ਜਾ ਕੇ ਸਾਨੂੰ ਵਾਇਕਮ ਚ ਪਤਾ ਲੱਗਿਆ ਵੀ ਉਹ ਤੀਹ ਦਾ ਕਹਿੰਦੇ ਆ, ਤੀਹ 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 ਲੋਕ ਸਿੱਖ ਆਏ ਸੀ ਇੱਥੇ, ਪਰ ਐਸ ਜੀ ਪੀ ਸੀ ਵੱਲੋਂ ਭੇਜੇ ਸੀ ਇਹ ਉਹਨਾਂ ਦਿਨਾਂ ਚ, ਤੇ ਦੋ ਦੋ ਹਜ਼ਾਰ ਰੁਪਈਆ ਫਿਰ ਉਹਨਾਂ ਨੇ ਕੈਸ਼ ਵੀ ਦਿੱਤਾ ਸੀ। ਦੋ ਹਜ਼ਾਰ ਰੁਪਈਆ ਅੱਜ ਦੇ ਦੋ ਚਾਰ ਲੱਖ ਤੋਂ ਵੀ ਕਿਤੇ ਵੱਡਾ ਹੈ, ਜਿਹੜਾ ਉਸ ਵੇਲੇ ਉਹਨਾਂ ਨੇ ਉਦੋਂ ਕੰਟਰੀਬਿਊਟ ਕੀਤਾ ਇਸ ਇਸ ਉਸ ਸੱਤਿਆਗ੍ਰਹਿ ਲਈ। ਇਹ ਅਸੀਂ ਜਦੋਂ ਹੁਣ ਗਏ, ਸਾਨੂੰ ਬੜੀ ਹੈਰਾਨੀ ਹੋਈ ਵੀ ਅਸੀਂ ਉਹ ਮੰਦਿਰ ਦੇ ਆਲੇ ਦੁਆਲੇ ਉਸ ਜਿੱਥੇ ਦਲਿਤਾਂ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ, ਚੱਕਰ ਲਾ ਕੇ ਦਲਿਤ ਤਿੰਨ ਕਿਲੋਮੀਟਰ ਦੇ ਚੱਕਰ ਨਾਲ ਦੂਜੇ ਪਾਸੇ ਜਾਂਦੇ ਮੰਦਿਰ ਦੇ, ਤਾਂ ਇਹ ਉੱਥੇ ਫਿਰ ਉਸ ਜਿਹੜਾ ਇੱਕ ਬਹੁਤ ਵੱਡੀਆਂ ਵੱਡੀਆਂ ਕੰਧਾਂ ਵਾਲਾ ਜਿਹੜਾ ਹੈ, ਜਿਹਨੂੰ ਅਸੀਂ ਕਹਿ ਦਈਏ ਕਿਲ੍ਹਾ ਨੁਮਾ, ਉਹ ਜਿਹੜਾ ਮੰਦਿਰ ਹੈ ਮਹਾਦੇਵ ਦਾ ਵੈਕਮ ਦੇ ਵਿੱਚ, ਕੋਚੀਨ ਤੋਂ ਸਾਰਾ ਤੀਹ ਕਿਲੋਮੀਟਰ ਹੀ ਹੈ, ਤੀਹ ਪੈਂਤੀ ਕਿਲੋਮੀਟਰ ਹੈ। ਤੇ ਉਹਦੇ ਵਿੱਚ ਉਹਦੇ ਆਲੇ ਦੁਆਲੇ ਦੀ ਸੜਕ ਉੱਤੇ ਅਸੀਂ ਸਾਰਾ ਮਾਰਚ ਕੀਤਾ, ਜਿਹਦੇ ਚ ਮਾਰਚ ਤੇ ਇਹ ਆ ਵੀ ਅਸੀਂ ਜਿਹੜੇ ਇੱਥੋਂ ਇੱਕ ਡੈਲੀਗੇਸ਼ਨ ਗਿਆ ਸੀ kendrisinghsabha ਚੰਡੀਗੜ੍ਹ ਦਾ, ਜਿਹਦੇ ਵਿੱਚ ਸ਼ਾਮ ਪ੍ਰੋਫੈਸਰ ਸ਼ਾਮ ਸਿੰਘ ਸਾਡਾ ਪ੍ਰਧਾਨ ਸੀ ਗਿਆ, ਉਹ ਉਹਨੇ ਤੇ ਜਿਹੜਾ ਉੱਥੋਂ ਦੇ ਜੀਵਨ ਸਿੰਘ ਹੈ, ਜਿਹੜਾ ਸਿੱਖ ਬਣਿਆ ਉੱਥੋਂ ਦਾ, ਦੱਖਣੀ ਸਿੱਖ ਹੈ, ਤਾਮਿਲਨਾਡੂ ਦਾ, ਉਹ ਦੋਨਾਂ ਨੇ ਲੀਡ ਕੀਤਾ ਤੇ ਪੂਰੇ ਬੈਨਰ ਝੰਡੇ ਬੋਲੇ ਸੋ ਨਿਹਾਲ ਦੇ ਸਾਰੇ ਗੂੰਜਦੇ ਗਏ। ਤੇ ਉੱਥੋਂ ਦੇ ਜਿਹੜੇ ਜਿੰਨੇ ਵੀ ਜਾ ਕੇ ਸ਼ਾਮਲ ਹੋਏ ਸਾਰੇ ਉਸ ਮਾਰਚ ਦੇ ਵਿੱਚ, ਉਹਨਾਂ ਸਾਰਿਆਂ ਦੇ ਪੱਗਾਂ ਬੰਨੀਆਂ ਹੋਈਆਂ ਸੀ। ਹੈਰਾਨੀ ਵਾਲੀ ਗੱਲ ਹੈ, ਸਭ ਦੇ, ਕਈਆਂ ਦੇ ਕਲੀਨ ਸ਼ੇਵਨ ਵੀ ਸੀਗੇ, ਪਰ ਕਲੀਨ ਸ਼ੇਵਨ ਬੰਦਿਆਂ ਦੇ ਹੀ ਪੱਗਾਂ ਸੀ, ਔਰਤਾਂ ਦੇ ਵੀ ਕੇਸ ਕੀ ਸੀਗੀਆਂ ਬੰਨੀਆਂ ਹੋਈਆਂ। ਇਸ ਕਰਕੇ ਪੇਰੀਅਰ ਦੇ ਅਸੀਂ ਬੁੱਤ ਤੋਂ ਸ਼ੁਰੂ ਕੀਤਾ ਸਾਰਾ ਮਾਰਚ। ਪਹਿਲਾਂ ਪੇਰੀਅਰ ਦੇ ਬੁੱਤ ਨੂੰ ਸਲੂਟ ਕਰਕੇ ਸਾਰਿਆਂ ਨੇ ਸ਼ੁਰੂ ਕੀਤਾ। ਉਹ ਸਾਰਾ ਉਹੀ ਜਿਹੜਾ ਉੱਨੀ ਸੌ ਚੌਵੀ ਵਾਲਾ ਸੀਨ ਸੀ, ਉਹਨੂੰ ਦੁਬਾਰਾ ਅਸੀਂ ਉਸੇ ਤਰੀਕੇ ਨਾਲ ਪ੍ਰੋਜੈਕਟ ਕੀਤਾ, ਉਸੇ ਤਰੀਕੇ ਨਾਲ ਪੇਸ਼ ਕੀਤਾ ਸਾਰਾ। ਤੇ ਉਸੇ ਮੰਦਿਰ ਦੇ ਆਲੇ ਦੁਆਲੇ ਜਿੱਥੇ ਕਿਤੇ ਨੇੜੇ ਤੇੜੇ ਨਹੀਂ ਸੀ ਕੋਈ ਦਲਿਤ ਜਾ ਸਕਦੇ, ਉਹਦੇ ਆਲੇ ਦੁਆਲੇ ਅਸੀਂ ਪੂਰਾ ਘੇਰਾ ਦਿੱਤਾ। ਇਹੀ ਸਾਡਾ ਮਾਰਚ ਸੀ, ਕਾਫੀ ਵੱਡਾ ਮਾਰਚ ਸੀ, ਦੋ ਕਿਲੋਮੀਟਰ ਦੇ ਨੇੜੇ ਦਾ। ਉੱਥੇ ਗਰਮੀ ਬੜੀ ਜ਼ਿਆਦਾ ਸੀਗੀ, ਫਰਵਰੀ ਦੇ ਐਂਡ ਵਿੱਚ ਵੀ ਬੜੀ ਗਰਮੀ ਸੀ, ਤੇ ਇੱਥੋਂ ਵਾਲੇ ਮਈ ਜੂਨ ਵਰਗੀ ਗਰਮੀ ਸੀ ਸਾਰੀ। ਤੇ ਇਸ ਕਰਕੇ ਅਸੀਂ ਇੱਥੇ ਸਰਦੀ ਚੋਂ ਗਏ ਸੀ, ਬੜਾ ਸਾਰਾ ਦਾ ਮਾਰਚ ਅਸੀਂ ਸ਼ਾਮਲ ਹੋਏ, ਬੜਾ ਸਭ ਤੋਂ ਪਸੀਨੋ ਸਭ ਦੇ ਛੁੱਟੇ ਸੀ ਸਾਰੇ, ਇਹ ਹਾਲਤ ਸੀ ਉਹ। ਹਾਂਜੀ,
ਪਰ ਉਹਦੇ ਵਿੱਚ ਸਾਹਿਬ ਤੁਸੀਂ ਉੱਥੇ ਉਹਨਾਂ ਸਿੱਖਾਂ ਨੂੰ ਮਿਲੇ ਜਿਹੜੇ ਉੱਥੇ ਆਦੀਵਾਸੀਆਂ ਚ ਜਾਂ ਦਲਿਤਾਂ ਤੋਂ ਬਣੇ, ਤਾਂ ਉਹਨਾਂ ਦਾ ਪੀੜ੍ਹੀ ਦਰ ਪੀੜ੍ਹੀ ਇਹ ਚੱਲਿਆ ਆਉਂਦਾ ਕਿ ਜਾਂ ਅਗਲੀ ਪੀੜ੍ਹੀ ਦੇ ਵਿੱਚ ਕੋਈ ਫਰਕ ਆਇਆ?
ਵੇਖੋ ਸਾਡੀ ਅਗਲੀ ਪੀੜ੍ਹੀ 'ਚ ਬਿਲਕੁਲ ਠੀਕ ਹੈ ਤੁਹਾਡੀ ਗੱਲ, ਇਹ ਅਗਲੀ ਪੀੜ੍ਹੀ 'ਚ ਇਸ ਕਰਕੇ ਫਰਕ ਆ ਗਿਆ ਵੀ ਉੱਨੀ ਸੌ ਪੱਚੀ ਤੀਹ ਤੋਂ ਬਾਅਦ ਤੇ ਪੈਂਤੀ ਚਾਲੀ ਤੋਂ ਬਾਅਦ ਤਾਂ ਖਾਸ ਕਰਕੇ ਜਦੋਂ ਇੱਧਰ ਮੂਵਮੈਂਟਾਂ ਚੱਲੀਆਂ ਵੀ ਕਾਂਗਰਸ ਵੀ ਹਿੰਦੂ ਹਿੰਦੂ ਇੱਕ ਤਰੀਕੇ ਦਾ ਹਿੰਦੂ ਪੱਤਾ ਖੇਡਣ ਲੱਗ ਗਈ ਬਹੁਤਾ, ਤੇ ਉਸ ਹਿੰਦੂ ਪੱਤੇ ਤੋਂ ਮੁਸਲਿਮ ਲੀਗ ਨੇ ਰਿਐਕਟ ਕੀਤਾ, ਉਹਦਾ ਰਿਐਕਸ਼ਨ ਹੋਇਆ, ਉਹਦਾ ਪ੍ਰਤੀਕਰਮ ਸੀ ਜਿਹਦੇ ਵਿੱਚੋਂ ਮੁਸਲਿਮ ਲੀਗ ਖੜੀ ਹੋਈ ਤੇ ਦੇਸ਼ ਵੰਡਿਆ ਗਿਆ। ਇਹ ਹੁਣ ਸਭ ਨੂੰ ਪਤਾ ਹੀ ਆ। ਉਹ ਤੇ ਉਸ ਵੇਲੇ ਫਿਰ ਸਿੱਖਾਂ ਨੇ ਵੀ ਆਪਣੇ ਆਪ ਨੂੰ ਉਹ ਸਾਰੇ ਰੌਲੇ ਰੱਪੇ ਵਿੱਚ ਤੀਜੀ ਧਿਰ ਦੇ ਲੈਵਲ ਤੇ ਤੇ ਆਪਣੇ ਸਿੱਖਾਂ ਨੂੰ ਨੇਸ਼ਨ ਕਹਿਤਾ, ਕੌਮ ਕਹਿਤਾ, ਇਹ ਵੀ ਸਾਡੀ ਵੀ ਕੌਮ ਹੈ। ਇਸ ਕਰਕੇ ਜਦੋਂ ਤੁਸੀਂ ਕੌਮ ਕਹਿਣ ਲੱਗੇ, ਪੰਥ ਤੋਂ ਕੌਮ ਚ ਆ ਗਏ, ਤੇ ਕੌਮ ਪੋਲੀਟੀਕਲ ਗੱਲਬਾਤ ਹੁੰਦੀ ਹੈ। ਹੁਣ ਪੰਜਾਬ 'ਚ ਬੈਠੇ ਸਿੱਖ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਬਾਹਰ ਬੈਠਾ ਸਿੱਖ ਵੱਡੇ ਹਿੰਦੂ ਸਮਾਜ 'ਚ ਬੈਠਾ, ਉਹ ਉਹ ਕਿਵੇਂ ਆਪਦੇ ਆਪ ਨੂੰ ਇੱਕ ਕੌਮ ਦਾ ਜਾਂ ਸਾਰਾ ਤਸੱਵਰ ਕਰ ਸਕਦਾ? ਉਹਦੇ ਤੋਂ ਅਟੈਕ ਹੋ ਜਾਣਗੇ, ਉੱਥੇ ਥੋੜੇ ਥਾਂ 'ਚ ਬੈਠਾ ਉਹ ਬੰਦਾ ਤੇ ਕਿਤੇ ਕਿਤੇ ਕੋਈ ਸਿੱਖ ਹੈ। ਤੇ ਇਸ ਕਰਕੇ ਉਹ ਕਾਫੀ ਜ਼ਿਆਦਾ ਢਾਹ ਲੱਗੀ, ਕਾਫੀ ਜ਼ਿਆਦਾ ਢਾਹ ਲੱਗੀ ਤੇ ਇੱਕ ਮੂਵਮੈਂਟ ਆਲਮੋਸਟ ਉੱਥੇ ਜਿਹੜੇ ਦੱਖਣੀ ਸਿੱਖ ਸੀ ਉਹਨਾਂ ਦਾ ਕਿਤੇ ਕਿਤੇ ਕੋਈ ਨਾਮ ਨਿਸ਼ਾਨ ਰਹਿ ਗਿਆ ਸੀ। ਜਿਹੜੀ ਮੂਵਮੈਂਟ ਕੋਚੀਨ ਵਿੱਚ ਜਿਹੜਾ ਸਿੱਖ ਮਿਸ਼ਨ ਸੀ ਤੇ ਬੰਬੇ ਜੀ ਨੇ ਖੜੀ ਕੀਤੀ ਸੀ ਸਾਰੀ, ਹਾਂ, ਉਹ ਸਾਰੀ ਇੱਕਦਮ ਬੰਦ ਹੋ ਗਈ ਸੀ। ਹੁਣ ਦੁਬਾਰਾ ਸ਼ੁਰੂ ਹੋਈ ਆ ਫੇਰ। ਉੱਥੇ ਸਾਨੂੰ ਜਾਣ ਤੋਂ ਪਤਾ ਲੱਗਿਆ ਵੀ ਹੁਣ ਉੱਥੇ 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 ਪੀਰੀ ਮੀਰੀ ਸਕੂਲ ਵੀ ਖੋਲ ਰਹੇ ਆ ਤਾਮਿਲਨਾਡੂ ਦੇ ਵਿੱਚ ਉਸ ਸਿੱਖਾਂ ਦਾ, ਤੇ ਇਸ ਕਰਕੇ ਹੁਣ ਦੁਬਾਰਾ ਫੇਰ ਸ਼ੁਰੂ ਹੋ ਰਹੀ ਹੈ।
ਜੀ
ਵਿਚਾਲੇ ਇਹ ਗੈਪ ਬੜਾ ਪਿਆ ਕਿਉਂਕਿ ਆ ਜਿਹੜੀ ਪੋਲੀਟੀਕਲ ਡਿਵੈਲਪਮੈਂਟ ਸੀ ਸਾਰੀਆਂ ਦੇਸ਼ ਵੰਡਣ ਦੀਆਂ, ਇਹਨੇ ਬਹੁਤ ਅਸਰ ਪਾਇਆ। ਹਾਂਜੀ,
ਇਹ ਉਹਦੇ ਵਿੱਚ ਸਭ ਉੱਥੋਂ ਦੇ ਜਿਹੜੇ ਸਿੱਖ ਹੈ, ਦੱਖਣੀ ਸਿੱਖ ਜਿਨ੍ਹਾਂ ਨੂੰ ਤੁਸੀਂ ਕਿਹਾ ਹੈਗਾ ਜਾਂ ਦੱਖਣ ਭਾਰਤ ਦੇ ਸਿੱਖ ਹੈ, ਤੇ ਇਹਨਾਂ ਦੀ ਸੋਚ 'ਚ ਵੀ ਕਿਤੇ ਨਾ ਕਿਤੇ ਫਰਕ ਲੱਗਦਾ ਹੈ ਕਿ ਉੱਥੋਂ ਦੇ ਜਿਹੜੇ ਦੱਖਣੀ ਸਿੱਖ ਹੈ ਉਹ ਜਿਸ ਤਰ੍ਹਾਂ ਡੇਰਿਆਂ ਦੇ ਮੁਖੀ ਹੈ ਜਾਂ ਡੇਰਾਵਾਦ ਹੈ ਉਸ ਦੀ ਆਲੋਚਨਾ ਕਰਦੇ ਆ, ਤੇ ਤੁਸੀਂ ਉੱਥੇ ਕੀ ਮਹਿਸੂਸ ਕੀਤਾ ਕਿ ਕੋਈ ਫਰਕ ਤੁਹਾਨੂੰ ਨਜ਼ਰ ਆਇਆ ਕਿ ਇੱਥੋਂ ਦੇ ਜਿਹੜੇ ਸਿੱਖਾਂ ਦੀ ਸੋਚ ਹੈ ਤੇ ਉੱਥੋਂ ਦੇ ਜਿਹੜੇ ਸਿੱਖਾਂ ਦੀ ਸੋਚ ਹੈ ਜਿਹੜੇ ਉੱਥੇ ਆਦੀਵਾਸੀ ਤੋਂ ਜਾਂ ਦਲਿਤਾਂ ਤੋਂ ਬਣੇ?
ਬਹੁਤ ਫਰਕ ਹੈ। ਤੁਸੀਂ ਦੇਖੋ ਵੀ ਉੱਥੇ ਐਸਜੀਪੀਸੀ ਨੂੰ ਨਾ ਉਹਨਾਂ ਨੂੰ ਪਤਾ ਵੀ ਇਹ ਬੀਜੇਪੀ ਨਾਲ ਸੰਬੰਧਿਤ ਹੈ। ਬੀਜੇਪੀ ਹਜੇ ਵੀ ਕਾਸਟ ਪ੍ਰਮੋਟ ਕਰਦੀ ਹੈ, ਕਾਸਟ ਨੂੰ ਖੜਾ ਕਰਦੀ ਹੈ, ਸਾਰਾ ਕਾਸਟ ਦੇ ਹੱਕ 'ਚ ਬੋਲਦੀ ਹੈ ਬੀਜੇਪੀ। ਹਿੰਦੂ ਰਾਸ਼ਟਰ ਦਾ ਮਤਲਬ ਤਾਂ ਇਹੀ ਹੈ ਵੀ ਕਾਸਟ ਨੂੰ ਮੁੜ ਕੇ ਫਿਰ ਕਾਇਮ ਕਰਨਾ। ਤੇ ਇਸ ਕਰਕੇ ਉਹ ਵਿਚਾਰੇ ਕਾਸਟ ਤੋਂ ਪੀੜਤ ਹੈ ਸਦੀਆਂ ਦੇ। ਉਹ ਇਹ ਫਿਰ ਇਸ ਕਰਕੇ ਐਸਜੀਪੀਸੀ ਨੂੰ ਉਹਨਾਂ ਨੇ ਨਿਯੋਤਾ ਨਹੀਂ ਦਿੱਤਾ, ਇਹਨਾਂ ਨੂੰ ਇਨਵਾਈਟ ਨਹੀਂ ਕੀਤਾ ਉਹਨਾਂ ਨੇ ਸੱਦਣ ਲਈ। ਉਹ ਲੱਭ ਰਹੇ ਸੀ, ਡੇਰੇਦਾਰੀਆਂ ਵੀ ਨਹੀਂ ਲੱਭ ਸਕੇ, ਕਿਉਂ ਸਾਡੀਆਂ ਸਾਰੀਆਂ ਡੇਰੇਦਾਰੀਆਂ ਇੱਥੋਂ ਤੱਕ ਕਿ ਦਮਦਮੀ ਟਕਸਾਲ ਵੀ ਕਿਸੇ ਵੇਲੇ ਐਡੀ ਵੱਡੀ ਇਨਕਲਾਬੀ ਸੀ, ਉਹ ਦਮਦਮੀ ਟਕਸਾਲ ਵੀ ਅੱਜ ਕੱਲ੍ਹ ਬੀਜੇਪੀ ਦੇ ਨੇੜੇ ਹੈ। ਇਸ ਕਰਕੇ ਫਿਰ ਮੈਂ ਇਸ ਕਰਕੇ ਫਿਰ ਉਹਨਾਂ ਨੇ ਕੋਈ ਨਹੀਂ ਸੱਦਿਆ। ਉਹਨਾਂ ਨੇ ਕੋਸ਼ਿਸ਼ ਕਰਕੇ ਲੱਭਿਆ ਵੀ ਅਸੀਂ ਸਾਡੇ ਜਿਹੜਾ ਇੱਥੇ kendrisinghsabha ਇਹਦਾ ਉਹ ਉਹੀ ਸਟੈਂਡ ਹੈ ਜਿਹੜਾ ਕਿ ਜਿਹੜਾ ਕਿ Singh Sabha ਮੂਵਮੈਂਟ ਦਾ ਕਿਸੇ ਵੇਲੇ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਸਾਨੂੰ ਸੱਦਾ ਦਿੱਤਾ। ਉਹਨਾਂ ਦਾ ਸਿੱਖ ਬਣਨਾ ਵੀ ਇਹੀ ਹੈ ਉਹ ਸਮਝਦੇ ਆ ਸਿੱਖ ਕਿਸੇ ਵਿਚਾਰਧਾਰਾ ਤੋਂ, ਸਿੱਖੀ ਵਿਚਾਰਧਾਰਾ ਪੜ੍ਹ ਕੇ ਬਣਦੇ ਆ। ਜਿਵੇਂ ਤੁਹਾਨੂੰ ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸਾਂ, ਜਿਹੜਾ ਹੁਣ ਲੀਡਰ ਆ ਉੱਥੇ ਜੀਵਨ ਸਿੰਘ, ਉਹ ਕਹਿੰਦਾ ਵੀ ਮੇਰਾ ਸਾਰਾ ਪਰਿਵਾਰ ਹੈ ਜਿਹੜਾ ਉਹ ਦਲਿਤ ਹੈ, ਮੇਰਾ ਪਰਿਵਾਰ ਹੈ ਕ੍ਰਿਸਚੀਅਨ ਹੈ ਤੇ ਮੁਸਲਮਾਨ ਹੈ, ਉਹਦਾ ਸਾਰੇ ਰਿਸ਼ਤੇਦਾਰ ਸਭ। ਕਹਿੰਦਾ ਮੈਂ ਸਿੱਖ ਇਸ ਕਰਕੇ ਬਣਿਆ ਵੀ ਮੈਂ ਮੈਂ ਓਸ਼ੋ ਨੂੰ ਸੁਣਦਾ ਹੁੰਦਾ ਸੀ, ਉਹ ਗੁਰੂ ਨਾਨਕ ਦੇਵ ਜੀ ਦੀ ਜਪਜੀ ਸਾਹਿਬ ਦੀ ਵਿਆਖਿਆ ਕਰਦਾ ਸੀ, ਕਬੀਰ ਦੀ ਵਿਆਖਿਆ ਕਰਦਾ ਸੀ, ਮੈਨੂੰ ਲੱਗਿਆ ਵੀ ਮੈਂ ਇਹਦੇ ਰਾਹੀਂ ਉਹ ਸੁਣਦਾ, ਸਿੱਧਾ ਪੜ੍ਹਾਂ। ਉਹ ਪੜ੍ਹਨ ਲੱਗ ਗਿਆ, ਉਹਨੇ ਫਿਰ ਸਿੱਖੀ ਦੇ ਬਾਰੇ ਪੜ੍ਹਿਆ, ਗੁਰੂ ਨਾਨਕ ਬਾਰੇ ਪੜ੍ਹਿਆ, ਸਾਰੇ ਸਾਰੀ ਗੁਰਬਾਣੀ ਪੜ੍ਹੀ ਤੇ ਕਬੀਰ ਬਾਰੇ ਪੜ੍ਹਿਆ, ਤੇ ਉਹ ਫਿਰ ਸਿੱਖ ਬਣ ਗਿਆ। ਸਿੱਖ ਪਿਛਲੇ ਸਾਲ ਹੀ ਬਣਿਆ ਉਹ ਸਾਰਾ ਸਿੱਖ, ਤੇ ਹੁਣ ਤਾਂ ਅਨੰਦਪੁਰ ਸਾਹਿਬ ਜਥਾ ਲੈ ਕੇ ਆਇਆ ਸੀ ਸਾਰਾ। ਇਸ ਕਰਕੇ ਉਹ ਉਹ ਜਾਤ ਪਾਤ ਦੇ ਵਿਰੁੱਧ ਜਿਹੜੀ ਸਿੱਖ ਵਿਚਾਰਧਾਰਾ ਹੈ, ਉਸੇ ਤੋਂ ਹੀ ਉਹ ਸਿੱਖ ਬਣਦੇ ਆ। ਉਹ ਇਹਨਾਂ ਨੂੰ ਦੂਸਰਾ ਨਾਮ ਸਿਮਰਨ ਜਾਂ ਜਿਵੇਂ ਸਾਡੇ ਇੱਥੇ ਚੱਲਦਾ ਵੀ ਇੰਨੇ ਪੁਰਾਣੀ ਸਿੱਖ ਬਣ ਗਏ, ਇੰਨੇ ਪੁਰਾਣੀ ਸਿੱਖ ਬਣ ਗਏ, ਇਹ ਹਰ ਹਰ ਗੁਰਦੁਆਰਿਆਂ ਵਿੱਚ ਇਹ ਇਸ ਕਿਸਮ ਦਾ ਭਾਸ਼ਣ ਹੁੰਦਾ। ਪਰ ਉਹ ਬੰਦੇ ਜਿਹੜੇ ਉਹ ਪੁਰਾਣੀ ਸਿੱਖ ਬਣਦੇ ਆ, ਉਹ ਵਿਚਾਰਧਾਰਾ ਦੇ ਪੱਧਰ ਤੇ ਬਣਦੇ ਆ, ਕਿਉਂਕਿ ਬਹੁਤ ਪੀੜਤ ਹੈ ਜਾਤ ਪਾਤ ਤੋਂ। ਤੇ ਅੰਬੇਦਕਰਵਾਦੀ ਵੀ ਹੈ, ਨਾਲ ਨਾਲ ਉਹ ਅੰਬੇਦਕਰ ਨੂੰ ਵੀ ਸਾਰਾ ਜੋੜਦੇ ਆ, ਪਰ ਸਿੱਖੀ ਤੋਂ ਸਮਝਦੇ ਆ ਵੀ ਬੁੱਧ ਧਰਮ, ਜਿਵੇਂ ਅੰਬੇਦਕਰ ਮਰਨ ਤੋਂ ਦੋ ਮਹੀਨੇ ਪਹਿਲਾਂ ਬੁੱਧ ਬੁੱਧ ਧਰਮ ਨੇ ਅਡਾਪਟ ਕੀਤਾ, ਤੇ ਪਰ ਬੁੱਧ ਧਰਮ ਹੈ ਜਿਹੜਾ ਉਹ ਕਹਿੰਦੇ ਵੀ ਇਸ ਗੱਲ ਦੀ, ਇਸ ਜਿਸ ਕਿਸਮ ਦਾ ਸਿੱਖੀ ਤਾਕਤ ਦਿੰਦੀ ਆ ਰੂਹਾਨੀਅਤ ਲੜਨ ਲਈ, ਉਹ ਹੁਣ ਥੋੜਾ ਜਿਹਾ ਪਹਿਲਾਂ ਵੀਹ ਪੱਚੀ ਸੌ ਸਾਲ ਪਹਿਲਾਂ ਦਾ ਧਰਮ ਹੈ, ਉਹਦੇ ਚ ਜਿਹੜੀਆਂ ਮਾਡਰਨ ਕਈ ਗੱਲਾਂ ਹੈ ਨਹੀਂ। ਜਿਵੇਂ ਔਰਤ ਪ੍ਰਤੀ ਬੁੱਧ ਧਰਮ ਦਾ ਇੱਕ ਖਾਸ ਨਜ਼ਰੀਆ ਵੀ ਔਰਤ ਦੇ ਰੂਹ ਨਹੀਂ ਹੁੰਦੀ ਜੀ, ਉਹਦੇ ਅੰਦਰ ਤਾਂ ਉਹਦੇ ਸੋਲ ਨਹੀਂ ਹੁੰਦੀ। ਮਤਲਬ ਕਿ ਇਸ ਕਿਸਮ ਦੀਆਂ ਕਈ ਗੱਲਾਂ ਪੁਰਾਣਾ ਰਿਲੀਜਨ ਹੋਣ ਕਰਕੇ ਖੜੀਆਂ ਉਹਦੇ ਚ। ਸਿੱਖ ਧਰਮ ਦੇ ਵਿੱਚ ਔਰਤਾਂ ਦੀ ਬਰਾਬਰੀ ਦਾ ਸਵਾਲ ਹੈ, ਔਰਤਾਂ ਨੂੰ ਬਰਾਬਰ ਸਾਰੇ ਅਧਿਕਾਰ ਦੇਣ ਦਾ ਸਵਾਲ ਹੈ। ਇਸ ਕਰਕੇ ਮਾਡਰਨ ਸੈਟਅਪ ਵਿੱਚ ਉਹਨਾਂ ਨੂੰ ਸਿੱਖੀ ਹੱਕ ਜਿਹੜੀ ਜ਼ਿਆਦਾ ਜ਼ਿਆਦਾ ਮਤਲਬ ਕਿ ਬਲ ਬਖਸ਼ਦੀ ਹੈ, ਜ਼ਿਆਦਾ ਰੂਹਾਨੀਅਤ ਤਾਕਤ ਦਿੰਦੀ ਹੈ। ਇਸ ਕਰਕੇ ਜਿਹੜੇ ਬਣਦੇ ਆ ਉਹ ਪੜ੍ਹ ਲਿਖ ਕੇ ਬਣਦੇ ਆ, ਖੁਦ ਆਪ ਉੱਥੇ ਪ੍ਰਚਾਰ ਕਰਦੇ ਆ। ਠੀਕ ਹੈ, ਉਹਨਾਂ ਨੂੰ ਕੁਛ ਬੰਦੇ ਬਾਹਰੋਂ ਵੀ ਸਪੋਰਟ ਕਰਦੇ ਹੋਣਗੇ, ਕਰ ਰਹੇ ਆ। ਹਾਂਜੀ,
ਪਰ ਸੋ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ। ਜਿਸ ਤਰ੍ਹਾਂ ਦੇ ਵਿੱਚ ਜ਼ਿਕਰ ਆਉਂਦਾ ਕਿਤੇ ਕਿ ਉਹਨਾਂ ਨੇ ਬਹੁਜਨ ਜਿਹੜੀ ਹੈ ਇੱਕ ਦਰਾਵੜ ਪਾਰਟੀ ਵੀ ਬਣਾਈ ਹੈ, ਤੇ ਉਹ ਪਾਰਟੀ ਤੋਂ ਇਹ ਲੱਗਦਾ ਕਿ ਜਿਸ ਤਰ੍ਹਾਂ ਉਹ ਉੱਥੇ ਪੋਲੀਟੀਕਲ ਵੀ ਆਪਣੇ ਆਪ ਨੂੰ, ਹੈਲੋ
ਹੈਲੋ ਹੈਲੋ, ਹਾਂਜੀ, ਹੂੰ ਠੀਕ ਆਵਾਜ਼ ਆ ਰਹੀ ਹੈ। ਹੂੰ
ਮੈਂ ਕਿਹਾ ਕਿ ਉਹਨਾਂ ਨੇ ਜਿਹੜੀ ਬਹੁਜਨ ਦਰਾਵੜ ਪਾਰਟੀ ਉੱਥੇ ਬਣਾਈ ਹੈ, ਉਹਦਾ ਪੋਲੀਟੀਕਲੀ ਉਹ ਆਪਣੇ ਆਪ ਨੂੰ ਸਥਾਪਿਤ ਕਰਨ ਲਈ ਜਾਂ ਉਹਦਾ ਕੀ ਉਹਨਾਂ ਨੇ ਨਿਸ਼ਾਨਾ ਮਿੱਥਿਆ?
ਦੇਖੋ, ਬਹੁਜਨ ਦਰਾਵੜ ਪਾਰਟੀ ਦਾ ਮਤਲਬ ਇਹੀ ਹੈ ਉਹਨਾਂ ਦਾ ਵੀ ਸਮਾਜਿਕ ਇਕੁਐਲਿਟੀ, ਸੋਸ਼ਲ ਲੈਵਲ ਦੀ ਜਿਹੜੀ ਇਕੁਐਲਿਟੀ ਹੈ, ਜਿਹੜੀ ਅਸੀਂ ਵੀ ਸਿੰਘ ਸਭਾ ਦਾ ਡੇਢ ਸੌ ਸਾਲ ਇੱਥੇ ਮਨਾਇਆ, ਉਹਦੇ 'ਚ ਵੀ ਅਸੀਂ ਸਮਾਜ ਗੁਰੂ ਸਾਹਿਬ ਦੀ ਜਿਹੜੀ ਢਾਈ ਸੌ ਸਾਲ, ਦੋ ਸੌ ਵੀਹ ਪੱਚੀ ਸਾਲ ਦਾ ਜਿਹੜਾ ਅਰਸਾ ਹੈ ਗੁਰੂਆਂ ਦਾ, ਉਹ ਵੀ ਸਮਾਜਿਕ ਬਰਾਬਰੀ ਤੇ ਸਮਾਜਿਕ ਨਿਆਂ ਦੀ ਲੜਾਈ ਵੱਡੀ ਹੈ। ਸਿੱਖੀ ਦਾ ਧਰਮ ਹੀ ਇੱਥੇ ਦਾ, ਇਹਦੇ 'ਚ ਨਰਕ ਨਹੀਂ ਸੁਰਗ ਨਹੀਂ, ਇੱਥੇ ਆਹੀ ਦੁਨੀਆ ਦਾ ਸਾਰਾ ਧਰਮ ਹੈ, ਸਭ ਤੋਂ ਵੱਧ ਵਧੀਆ ਜੀਵਨ ਜਾਚ ਇਹ ਦਿੰਦਾ ਹੈ। ਤੇ ਫਿਰ ਇਸ ਕਰਕੇ ਉਹ ਵੀ ਇਹ ਜੀਵਨ ਜਾਚ ਨੂੰ ਦੇ, ਦੇ ਵਿੱਚੋਂ ਹੀ ਉਹਨਾਂ ਦੀ ਪਾਰਟੀ ਫਲੋ ਕਰਦੀ ਹੈ, ਉਸੇ ਆਈਡੀਓਲੋਜੀ ਚੋਂ, ਤੇ ਉਸੇ ਚੋਂ ਉਸੇ ਚੋਂ ਉਹਨਾਂ ਨੇ ਬਹੁਜਨ ਦਰਾਵੜ ਪਾਰਟੀ ਖੜੀ ਕੀਤੀ ਹੈ। ਤੇ ਇਹ ਉਹਦਾ ਪ੍ਰਧਾਨ ਹੈ ਜਿਹੜਾ ਜੀਵਨ ਸਿੰਘ, ਜਿਹੜਾ ਸਾਨੂੰ ਅੱਗੇ ਲੀਡ ਕੀਤਾ ਸੀ ਜਿਹਨੇ ਮਾਰਚ ਨੇ। ਫਿਰ ਉਸ ਤੋਂ ਬਾਅਦ ਇਸੇ ਲੈਵਲ ਉੱਤੇ ਹੀ ਉੱਥੇ ਸੈਮੀਨਾਰ ਹੋਇਆ ਬਹੁਤ ਵੱਡਾ, ਸੱਤ ਅੱਠ ਘੰਟੇ ਲੰਬਾ ਦੋ ਸੈਸ਼ਨਾਂ ਵਿੱਚ ਸੈਮੀਨਾਰ ਹੋਇਆ। ਉਸ ਉਹ ਸੈਮੀਨਾਰ ਵਿੱਚ ਵੀ ਸਾਰੇ ਦਲਿਤ ਲੀਡਰ ਬੋਲੇ, ਟ੍ਰਾਈਬਲ ਲੀਡਰ ਬੋਲੇ, ਮੱਧ ਪ੍ਰਦੇਸ਼ ਦੇ, ਛੱਤੀਸਗੜ੍ਹ ਦੇ, ਕੇਰਲਾ ਦੇ, ਇਸ ਦੇ ਤਾਮਿਲਨਾਡੂ ਦੇ, ਇੱਥੋਂ ਆਏ ਹੋਏ ਸਾਰੇ ਦਲਿਤ ਤੇ ਇਹ ਟ੍ਰਾਈਬਲ ਲੀਡਰ ਬੋਲੇ, ਸਾਰੇ ਕਬਾਇਲੀ ਲੀਡਰ ਸੀ ਜਿਹੜੇ, ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕਹੀ ਵੀ ਸਿੱਖੀ ਹੈ ਜਿਹੜੀ ਇਹ ਸਾਨੂੰ ਤਾਕਤ ਦਿੰਦੀ ਹੈ ਤੇ ਸਿੱਖੀ ਸਾਡੀ ਇਹ ਸਾਡਾ ਧਰਮ ਹੈ। ਕਿਉਂਕਿ ਜਿਹੜਾ ਇੱਕ ਮਾਰਕਸਵਾਦ ਦੀਆਂ ਆਪਣੀਆਂ ਕੁਛ ਸੀਮਾਵਾਂ ਇਸ ਲੈਵਲ ਤੇ ਹੈ, ਕੁਛ ਬਹੁਤ ਵਧੀਆ ਗੱਲਾਂ ਹੈ, ਪਰ ਇੱਥੇ ਲੈਵਲ ਉੱਤੇ ਵੀ ਬੰਦੇ ਨੂੰ, ਮੈਜੋਰਿਟੀ ਬੰਦਿਆਂ ਨੂੰ ਥੋੜਾ ਜਿਹਾ ਇਹ ਕਹਿੰਦੇ ਹੀ ਆ ਵੀ ਰੱਬ ਚਾਹੀਦਾ ਹੀ ਹੁੰਦਾ, ਤੇ ਉਹ ਫਿਰ ਸਿੱਖੀ ਉਹ ਪਾਸਾ ਵੀ ਪੂਰਾ ਕਰ ਦਿੰਦੀ ਹੈ। ਜਿਹੜੇ ਕਿ ਥੋੜੇ ਬੰਦੇ ਹੁੰਦੇ ਆ ਰੱਬ ਤੋਂ ਬਗੈਰ ਜਿਉ ਸਕਦੇ, ਇਹ ਸਾਰੀ ਦੁਨੀਆ 'ਚ ਹੀ ਹੈਗਾ। ਤੇ ਉਹ ਬੰਦੇ ਦੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਸਾਰੀ ਗੱਲ ਦੇ ਉੱਤੋਂ ਨਿਜਾਤ ਪਾਉਣ ਲਈ ਉਹਨਾਂ ਨੂੰ ਕਿਤੇ ਵੱਡੀ ਕਿਤੇ ਵੱਡੀ ਤਾਕਤ ਦੇ ਪ੍ਰਤੀ ਵੀ ਹੋਣਾ ਪੈਂਦਾ।
ਤੇ
ਹਾਂਜੀ,
ਜੀ ਇਸ ਸਭ ਕੋਈ ਹੋਰ ਆਖਰੀ ਤੁਸੀਂ ਗੱਲ ਕਹਿਣੀ ਹੋਵੇ, ਸਮਾਂ ਸਮਾਪਤ ਹੋ ਗਿਆ ਆਪਣਾ, ਸੰਖੇਪ ਜੀ ਬਿਲਕੁਲ।
ਤੇ ਬਸ ਇੱਕੋ ਲਾਸਟ ਹੀ ਕਹਿਣਾ, ਜਿਹੜਾ ਜਿਹੜਾ ਇਹ ਵਾਈਕੋਮ ਦਾ ਸੱਤਿਆਗ੍ਰਹਿ ਸੀ, ਇਸ ਨੇ ਸਾਨੂੰ ਬਾਹਰ ਸਿਖਾਇਆ ਵੀ ਸਾਡੀਆਂ ਪ੍ਰੋਬਲਮਾਂ ਕੀ ਸੀ, ਸਾਡੀਆਂ ਸਾਡਾ ਅਸੀਂ ਅਸੀਂ ਕਿਸ ਤਰੀਕੇ ਨਾਲ ਇਨਕਲਾਬੀ ਸਮਾਜਿਕ ਲੈਵਲ ਦੇ ਜਾਤ ਪਾਤ ਦੇ ਵਿਰੁੱਧ ਇੱਕ ਕਰੂਸੇਡਰ ਗਿਣੇ ਜਾਂਦੇ ਸੀ, ਕਿਵੇਂ ਅਸੀਂ ਸਾਰੀ ਚੀਜ਼ ਬਾਹਰ ਖਤਮ ਕਰ ਲਈ ਤੇ ਅਸੀਂ ਹੁਣ ਸਾਡੀ ਸਥਿਤੀ ਕੀ ਹੈ, ਸਾਨੂੰ ਹੁਣ ਪੰਜਾਬ ਦੇ ਐਸ ਜੀ ਪੀ ਸੀ ਤੇ ਸਾਡੇ ਬਾਰੇ ਹੁਣ ਕੀ ਸਮਝਿਆ ਜਾਂਦਾ, ਇਹ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਤੇ ਉੱਥੋਂ ਸਾਨੂੰ ਇਸ ਗੱਲ ਦਾ ਅਹਿਸਾਸ ਬੜਾ ਹੋਇਆ। ਤੇ ਸਾਨੂੰ ਸਾਨੂੰ ਇਹ ਲੱਗਦਾ ਵੀ ਹੁਣ ਸਿੱਖੀ ਦਾ ਜਿਹੜਾ ਅਸਲੀ ਰੂਹ ਹੈ, ਅਸਲੀ ਰੂਹ ਹੈ ਜਿਹੜੀ ਬਰਾਬਰਤਾ ਦੀ, ਉਹ ਤਾਂ ਹੀ ਨਿਕਲ ਸਕੂਗੀ ਜੇ ਮਤਲਬ ਕਿ ਵੀ ਸਹੀ ਲੈਵਲ ਉੱਤੇ ਅਸੀਂ ਮੁਲਾਂਕਣ ਕਰਾਂਗੇ ਵੀ ਸਿੱਖੀ ਹੈ ਕੀ ਹੈ, ਔਰ ਜਾਤ ਵਿਰੁੱਧ ਵਿਰੁੱਧ ਅਸੀਂ ਆਪਣਾ ਕੰਪੇਨ ਰੱਖਾਂਗੇ। ਹਾਂਜੀ,
ਇਹ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਸ ਪ੍ਰੋਗਰਾਮ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡੀ ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।